ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਤੁਸੀਂ ਇਹ ਗ੍ਰੀਨ ਸੂਟ ਦੀ ਪਹਿਲਾਂ ਫਰੋਕ ਦੀ ਕਟਿੰਗ ਦੇਖ ਚੁੱਕੇ ਆ ਤੇ ਹੁਣ ਆਪਾਂ ਬਣਾਉਣ ਲੱਗੇ ਆ ਜੀ ਸਟ੍ਰੇਟ ਸਲਵਾਰ ਦੀ ਵੀਡੀਓ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਨੇ ਸਟ੍ਰੇਟ ਸਲਵਾਰ ਕਟਿੰਗ ਕੀਤੀ ਆ ਤੇ ਨਾਲੇ ਆਪਾਂ ਨੇ ਬੈਲਟ ਕਟਿੰਗ ਕਰਨੀ ਆ, ਕਿਉਂਕਿ ਆਪਣੇ ਕੋਲ ਜਿਹੜਾ ਕੱਪੜਾ ਬਚਿਆ ਸੀਗਾ ਇਹ ਸੀਗਾ ਕਾਣ ਸੁੱਤਾ ਆ, ਠੀਕ ਆ। ਕਈ ਵਾਰੀ ਕੀ ਹੁੰਦਾ ਕਿ ਜਿਵੇਂ ਪਨਾ ਇਹਦਾ ਜ਼ਿਆਦਾ ਹੈ, ਆਪਾਂ ਤਾਂ ਕਰਕੇ ਬੈਲਟ ਆਪਾਂ ਉਧਰੋਂ ਕਟਿੰਗ ਕਰ ਸਕਦੇ ਆ। ਜੇ ਬਾਈ ਚਾਂਸ ਤੁਹਾਡੇ ਕੋਲ ਕੱਪੜਾ ਪੂਰਾ ਪੂਰਾ ਹੈ ਤਾਂ ਤੁਸੀਂ ਇਧਰੋਂ ਵੀ ਬੈਲਟ ਕਟਿੰਗ ਕਰ ਸਕਦੇ ਆ, ਠੀਕ ਹੈ ਜੀ। ਤੇ ਮੇਰੇ ਕਸਟਮਰ ਦੀ ਡਿਮਾਂਡ ਹੈਗੀ ਆ, ਕਿਉਂਕਿ ਹੋ ਸਕਦਾ ਵੀ ਉਹ ਭਾਰੀ ਸਲਵਾਰ ਜ਼ਿਆਦਾ ਨਾ ਪਾਉਂਦੇ ਹੋਣ, ਕਿਉਂਕਿ ਉਹਨਾਂ ਨੇ ਮੈਨੂੰ ਪਲਾਜ਼ੋ ਲਈ ਹੀ ਕਿਹਾ ਸੀਗਾ ਤੇ ਪਲਾਜ਼ੋ ਦੀ ਤਰ੍ਹਾਂ ਹੀ ਆਪਾਂ ਨੇ ਸਟ੍ਰੇਟ ਸਲਵਾਰ ਉਹਨਾਂ ਦੀ ਬਣਾਉਣੀ ਆ, ਜ਼ਿਆਦਾ ਬਲ ਨਹੀਂ ਪਾਉਣੇ ਹੈਗੇ, ਨਾਰਮਲ ਜੀ ਰੱਖਣੀ ਆ। ਤੇ ਬਾਕੀ ਮੇਰੀਆਂ ਭੈਣਾਂ ਇਹ ਵੀ ਮੈਨੂੰ ਬਹੁਤ ਜ਼ਿਆਦਾ ਕਮੈਂਟ ਕਰਦੀਆਂ ਤੇ ਕਾਲਾਂ ਕਰਦੀਆਂ ਵੀ ਜਿਹੜੀ ਆਪਾਂ ਫਰੋਕ ਬਣਾਉਂਦੇ ਆ ਉਹਦੇ ਨਾਲ ਪਲਾਜ਼ੋ ਵਧੀਆ ਲੱਗਦਾ ਜਾਂ ਸਟ੍ਰੇਟ ਸਲਵਾਰ ਵਧੀਆ ਲੱਗਦੀ ਹੈ, ਕਿੱਦਾਂ ਹਨਾ। ਤੇ ਉਹਦੇ ਨਾਲ ਤੁਸੀਂ ਜੇ ਸਟ੍ਰੇਟ ਸਲਵਾਰ ਬਣਾ ਲਓ ਤਾਂ ਬੈਸਟ ਹੈ, ਕਿਉਂਕਿ ਸਟ੍ਰੇਟ ਸਲਵਾਰ ਬਹੁਤ ਸੋਹਣੀ ਲੱਗਦੀ ਹੈ। ਇੱਕ ਅਫਗਾਨੀ ਸਲਵਾਰ ਹੋ ਗਈ ਫਰੋਕ ਸੂਟ ਨਾਲ, ਉਹ ਵੀ ਬਹੁਤ ਸੋਹਣੀ ਲੱਗਦੀ ਆ ਹਨਾ। ਤੇ ਬਾਕੀ ਜਿਹੜੀਆਂ ਨਵੀਆਂ ਨਵੀਆਂ ਸਲਵਾਰਾਂ ਆਈ ਜਾਂਦੀਆਂ ਤੇ ਤੁਸੀਂ ਇਹਨਾਂ ਚੱਕਰਾਂ 'ਚ ਨਾ ਪਾਓ, ਠੀਕ ਆ। ਕੱਪੜਾ ਖਰਾਬ ਕਰਨ ਦਾ ਹੀ ਹੁੰਦਾ ਥੋੜ੍ਹਾ ਜਿਹਾ ਵੀ ਆਪਣਾ ਕੱਪੜਾ ਖਰਾਬ ਹੋ ਜਾਂਦਾ, ਕਿਉਂਕਿ ਉਹ ਆਪਣਾ ਆਪਾਂ ਨੂੰ ਜਾਂ ਦੂਜੇ ਦੇ ਬੰਦੇ ਦੇ ਪਾਈ ਹੋਈ ਨਹੀਂ ਚੰਗੀ ਲੱਗਦੀ ਤਾਂ ਆਪਣੇ ਵੀ ਕੀ ਚੰਗੀ ਲੱਗੂਗੀ ਹਨਾ ਕਿਸੇ ਨੂੰ। ਤੇ ਮੇਰੇ ਹਿਸਾਬ ਨਾਲ ਤਾਂ ਚਲੋ ਸਟ੍ਰੇਟ ਸਲਵਾਰ ਠੀਕ ਹੈ, ਵਧੀਆ ਹੈ, ਕੋਈ ਮਤਲਬ ਉੱਚੀ ਨਹੀਂ ਲੱਗਦੀ, ਕੋਈ ਚੱਕ ਨਹੀਂ ਹੁੰਦੀ ਹਨਾ। ਤੇ ਜਿਹੜੀ ਅਫਗਾਨੀ ਸਲਵਾਰ ਬਣਾਉਂਦੇ ਉਹ ਵੀ ਬੈਸਟ ਹੈ, ਉਹ ਵੀ ਮੈਂ ਟਰਾਈ ਕੀਤੀ ਹੋਈ ਹੈ, ਕਿਉਂਕਿ ਮੈਨੂੰ ਪਤਾ ਹੈ ਮੈਂ ਜਿਹੜੇ ਤਰੀਕੇ ਨਾਲ ਮੈਂ ਬਣਾਉਂਦੀ ਹਾਂ ਹਨਾ, ਉਹ ਤਰੀਕੇ ਨਾਲ ਬਿਲਕੁਲ ਨਹੀਂ ਚੱਕੀ ਜਾਂਦੀ। ਜਦੋਂ ਆਪਾਂ ਤੁਰਦੇ ਵੀ ਹਾਂ ਤੇ ਮੂਹਰੀ ਵੀ ਆਪਾਂ ਛੇ ਰੱਖ ਸਕਦੇ ਹਾਂ ਉਹਦੀ ਆਰਾਮ ਨਾਲ, ਠੀਕ ਹੈ ਜੀ। ਤੇ ਆਜੋ ਹੁਣ ਆਪਾਂ ਕਰਦੇ ਹਾਂ ਸਟ੍ਰੇਟ ਸਲਵਾਰ ਕਟਿੰਗ, ਠੀਕ ਹੈ। ਤੇ ਸਟ੍ਰੇਟ ਸਲਵਾਰ 'ਚੋਂ ਹੁਣ ਦੇਖੋ ਜਿਹੜਾ ਆਪਣੇ ਕੋਲ ਕੱਪੜਾ ਬਚਿਆ ਇਹ ਵਾਲਾ, ਠੀਕ ਹੈ, ਇਹ ਵਾਲਾ ਆਪਾਂ ਨੇ ਕੱਪੜਾ ਸਿਰਫ ਗਲਿਆਂ ਲਈ ਹੀ ਰੱਖਣਾ ਹੈ, ਮੂਹਰੀਆਂ ਲਈ ਰੱਖਣਾ, ਠੀਕ ਹੈ। ਤੇ ਜਿਹੜਾ ਆਪਣੇ ਕੋਲ ਪਿੱਛੇ ਕੱਪੜਾ ਬਚਿਆ ਹੈ, ਆਪਣੀ ਕਸਟਮਰ ਦੀ ਹੈਗੀ ਹੈ ਜੀ ਲੈਂਥ ਸੈਂਤੀ, ਮਤਲਬ ਕਿ ਸੈਂਤੀ, ਠੀਕ ਹੈ ਜੀ। ਸੈਂਤੀ ਤੋਂ ਆਪਾਂ ਨੇ ਪੰਜ ਇੰਚ ਮਾਈਨਸ ਕਰਨੇ ਆ, ਠੀਕ ਹੈ। ਹੁਣ ਸਟ੍ਰੇਟ ਸਲਵਾਰ ਦੀ ਵੀ ਤੁਸੀਂ ਮੇਰੀਆਂ ਭੈਣਾਂ ਸਾਰੀਆਂ ਕਟਿੰਗ ਦੇਖ ਲਓ ਵੀ ਮੈਂ ਕਿਵੇਂ ਕਰਦੀ ਹਾਂ, ਠੀਕ ਹੈ। ਤੇ ਸੈਂਤੀ ਸਲਵਾਰ ਹੈ ਜੀ ਉਹਨਾਂ ਦੀ, ਸੈਂਤੀ ਚੋਂ ਆਪਾਂ ਨੇ ਪੰਜ ਇੰਚ ਮਾਈਨਸ ਕਰਨੇ ਆ, ਇੱਕ ਦੋ ਤਿੰਨ ਚਾਰ ਪੰਜ, ਠੀਕ ਹੈ। ਆਪਾਂ ਕਰਾਂਗੇ ਜੀ ਤੇਤੀ ਦੀ ਕਟਿੰਗ। ਆਹ ਦੇਖੋ ਜੀ, ਉਰੇ ਆਪਾਂ ਨੇ ਤੇਤੀ ਦੀ ਨਿਸ਼ਾਨੀ ਲਾ ਲਈ, ਇੱਥੋਂ ਵੀ ਆਪਾਂ ਨੇ ਤੇਤੀ ਦੀ ਲਾ ਲਈ, ਠੀਕ ਹੈ ਜੀ। ਤੇ ਇਧਰੋਂ ਥੋੜਾ ਜਿਹਾ ਘੱਟ ਹੈ ਕਿਉਂਕਿ ਇੱਥੇ ਥੋੜੀ ਜਿਹੀ ਕਾਣ ਆ ਰਹੀ ਹੈ, ਠੀਕ ਹੈ ਜੀ। ਤੇਤੀ ਆਪਣਾ ਉਰੇ ਆ ਰਿਹਾ ਹੈ, ਤੁਸੀਂ ਆਹ ਲਾਈਨ ਦੇਖਦੇ ਆ ਵੀ ਇਹ ਟੇਢੀ ਹੋਈ ਹੋਈ ਹੈ ਲਾਈਨ ਆਪਣੀ, ਠੀਕ ਹੈ। ਤੇ ਬਾਕੀ ਜਿਹੜੀ ਮੂਹਰੀ ਰੱਖਣੀ ਆ, ਮੂਹਰੀ ਆਪਾਂ ਨੇ ਰੱਖਣੀ ਹੈ ਜੀ ਅੱਠ ਇੰਚਾਂ ਦੀ, ਤੇ ਆਪਾਂ ਨੇ ਜਿਹੜੀ ਉਰੇ ਵਾਧੂ ਰੱਖਣੀ ਆ ਨੌ ਇੰਚ ਦੀ ਕਟਿੰਗ ਕਰਨੀ ਹੈ, ਠੀਕ ਹੈ, ਮੂਹਰੀ ਦੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਵੇਂ ਹੁਣ ਫਰੋਕ ਹੈ ਜੀ, ਫਰੋਕ ਨਾਲ ਜ਼ਿਆਦਾ ਗੇੜ ਵਧੀਆ ਨਹੀਂ ਲੱਗਦਾ ਹੁੰਦਾ, ਕਿਉਂਕਿ ਇੱਕ ਤਾਂ ਆਪਣੇ ਕੋਲ ਫਰੋਕ ਹੀ ਇੰਨੀ ਫਲਫੀ ਜਿਹੀ ਹੋ ਜਾਂਦੀ ਆ ਹਨਾ। ਤੇ ਜਿਹੜੀ ਆਪਾਂ ਸਲਵਾਰ ਜੇ ਬਲਾਂ ਵਾਲੀ ਪਾਉਂਗੇ ਤਾਂ ਉਹ ਬਿਲਕੁਲ ਨਹੀਂ ਵਧੀਆ ਲੱਗਣੀ ਹੈਗੀ, ਇਹਦੇ ਨਾਲ ਆਪਾਂ ਸਟ੍ਰੇਟ ਸਲਵਾਰ ਪਾ ਸਕਦੇ ਹਾਂ, ਠੀਕ ਹੈ ਜੀ। ਤੇ ਬਾਕੀ ਜਿਹੜਾ ਆਸਣ ਰੱਖਣਾ ਆਪਾਂ ਨੇ, ਉਰੇ ਤੋਂ ਨਾ ਤੁਸੀਂ ਸੱਤ ਇੰਚ ਦੀ ਕਟਿੰਗ ਕਰ ਦੇਣੀ ਆ, ਆਹ ਵਾਲੀ ਨਾਲ ਨਾਲ, ਠੀਕ ਹੈ। ਤੁਸੀਂ ਇਹ ਬੈਲਟ ਕਟਿੰਗ ਕਰ ਦੇਣੀ ਹੈ ਸਾਰੀ, ਤੁਸੀਂ ਚਾਹੋ ਤਾਂ ਬੈਲਟ ਵੀ ਪਾ ਲਓ, ਤੁਸੀਂ ਮੂਹਰੀਆਂ ਨੂੰ ਵੀ ਕੱਪੜਾ ਲਾ ਸਕਦੇ ਆ, ਗਲਿਆਂ ਨੂੰ ਵੀ ਲਾ ਸਕਦੇ ਆ, ਜੇ ਕਿਸੇ ਮੇਰੀ ਭੈਣ ਕੋਲ ਕੱਪੜਾ ਘੱਟ ਹੋਵੇ, ਹਨਾ। ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈ। ਤੇ ਆਹ ਦੇਖੋ, ਉਰੇ ਤੋਂ ਸੱਤ ਸੱਤ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਉਰੇ ਰੱਖਣਾ ਜੀ ਆਪਾਂ ਨੇ ਆਸਣ, ਆਸਣ ਰੱਖਣਾ ਆਪਾਂ ਨੇ ਦਸ, ਠੀਕ ਹੈ ਜੀ। ਤੇ ਆਪਾਂ ਨੇ ਆਹ ਚੀਜ਼ ਨੂੰ ਇਦਾਂ ਮਿਲਾ ਲੈਣਾ, ਠੀਕ ਹੈ ਜੀ। ਇਹ ਹੋ ਗਈ ਜੀ ਸਟ੍ਰੇਟ ਸਲਵਾਰ ਦੀ ਕਟਿੰਗ, ਠੀਕ ਹੈ। ਐਦਾਂ ਸਟ੍ਰੇਟ ਸਲਵਾਰ ਆਪਣੀ ਕਟਿੰਗ ਹੁੰਦੀ ਆ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।